ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ, Punjab ਦੀ ਆਨ ਬਾਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਉਸ ਤੀਰਥ ਸਥਾਨ ਨੂੰ ਬਣਾਉਣ ਦੇ ਲਈ ਕਰੋੜਾਂ ਰੁਪਈਆ ਉਸ ਸਥਾਨ ਵਾਸਤੇ ਦਿੱਤਾ। ਕਹਿੰਦੇ ਵੀ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਨੇ ਦਲਿਤ ਸਮਾਜ ਨੂੰ, ਦੱਬੇ ਕੁਚਲੇ ਸਮਾਜ ਨੂੰ, ਗਰੀਬ ਸਮਾਜ ਨੂੰ ਹਮੇਸ਼ਾ ਹੀ ਅਣਦੇਖਾ ਕੀਤਾ, ਅਣਗੌਲਿਆ ਕੀਤਾ। ਬਾਬਾ ਜੀ ਨਾਲ ਗੱਲ ਹੋ ਰਹੀ ਸੀ, ਕਹਿੰਦੇ ਇਹ ਪਹਿਲੀ ਸਰਕਾਰ ਆ ਜਿਹੜੀ ਕਿ ਨਿਮਾਣਿਆਂ, ਦੁਖੀਆਂ, ਦੀਨਾਂ ਦੀ ਬਾਂਹ ਫੜਦੀ ਆ, ਉਹਨਾਂ ਨੂੰ ਅੱਗੇ ਲੈ ਕੇ ਜਾਂਦੀ ਆ। ਆਪਣੇ ਹਲਕੇ ਦੇ ਵਿੱਚ ਵੀ, ਇੱਥੋਂ ਵੀ ਬਹੁਤ ਸਾਰੇ ਸਾਡੇ ਗਰੀਬ ਪਰਿਵਾਰ ਜਿਹੜੇ ਕਿ ਲਾਲ ਲਕੀਰ ਦੇ ਵਿੱਚ ਰਹਿੰਦੇ ਸੀ, ਜਿਹੜੇ ਬੜੇ ਲੰਬੇ ਸਮੇਂ ਦੇ ਤੋਂ ਆਪਣੀ ਮਾਲਕਾਨਾ ਹੱਕ ਮੰਗਦੇ ਸੀ, ਉਹਨਾਂ ਨੂੰ ਹੱਕ ਨਹੀਂ ਸੀ ਕਿਸੇ ਵੀ ਕਾਂਗਰਸੀ ਨੇ ਦਿੱਤਾ, ਉਹਨਾਂ ਨੂੰ ਹੱਕ ਨਹੀਂ ਸੀ ਕਿਸੇ BJP ਵਾਲਿਆਂ ਨੇ ਦਿੱਤਾ, ਉਹਨਾਂ ਨੂੰ ਹੱਕ ਨਹੀਂ ਸੀ ਕਿਸੇ akali dal ਵਾਲਿਆਂ ਨੇ ਦਿੱਤਾ। ਉਹਨਾਂ ਨੂੰ ਹੱਕ ਦਿੱਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ। ਸਾਡੇ ਬਹੁਤ ਹੀ ਸਤਿਕਾਰਯੋਗ ਅਰੋੜਾ ਸਾਹਿਬ, ਉਹਨਾਂ ਦੀ ਮਿਹਨਤ ਦੇ ਨਾਲ ਉਹਨਾਂ ਨੂੰ ਹੱਕ ਮਿਲੇ। ਔਰ ਬਹੁਤ ਹੀ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵਿਜ਼ਨ ਆ ਕਿ ਜੇ ਗਰੀਬਾਂ ਨੂੰ, ਦਲਿਤਾਂ ਨੂੰ, ਪਿਛੜਿਆਂ ਨੂੰ, ਜੇ ਇਹਨਾਂ ਨੂੰ ਅਸੀਂ ਉੱਚਾ ਚੱਕਣਾ, ਤਾਂ ਉਹਦੇ ਲਈ ਇੱਕੋ ਇੱਕ ਰਾਹ ਵਾ। ਉਹ ਰਾਹ ਕੀ ਆ? ਪੜ੍ਹਾਈ। ਪੜ੍ਹਾਈ ਦੇ ਲਈ ਅੱਗੇ ਕੀ ਸੀਗਾ ਕਿ ਜਿਹੜੇ ਸਰਕਾਰੀ ਸਕੂਲ ਸੀ, ਸਾਡੇ Punjab ਦੇ ਬਹੁਤ ਸਾਰੇ ਸਰਕਾਰੀ ਸਕੂਲ, ਸੈਂਕੜੇ ਸਰਕਾਰੀ ਸਕੂਲ ਜਿਹੜੇ ਕਿ ਨੋ ਟੀਚਰ ਸਕੂਲ ਸੀ। ਨੋ ਟੀਚਰ ਕਿਉਂ ਸਕੂਲ ਸੀਗੇ? ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜਿਹੜੇ ਸਾਡੇ ਗਰੀਬਾਂ ਦੇ, ਦਲਿਤਾਂ ਦੇ ਬੱਚੇ ਇਹਨਾਂ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਜੇ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਟੀਚਰ ਦੇ ਦਿੱਤੇ, ਕੱਲ੍ਹ ਨੂੰ ਸਾਡੇ ਘਰਾਂ ਦੇ ਕੰਮ ਕੌਣ ਕਰੇਗਾ? ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਗੱਲ ਨੂੰ ਬੜੀ ਗੰਭੀਰਤਾ ਦੇ ਨਾਲ ਲਿਆ। ਅੱਜ ਪੂਰੇ Punjab ਦੇ ਵਿੱਚ ਕੋਈ ਇੱਕ ਵੀ ਸਕੂਲ ਐਸਾ ਨਹੀਂ ਜਿਹੜਾ ਨੋ ਟੀਚਰ ਸਕੂਲ ਹੋਵੇ। ਕਾਰਨ ਕੀ? ਕਿ ਜੇ ਸਾਡੇ ਗਰੀਬਾਂ ਦੇ ਬੱਚੇ, ਦਲਿਤਾਂ ਦੇ ਬੱਚੇ, ਛੋਟੇ ਦੁਕਾਨਦਾਰਾਂ ਦੇ ਬੱਚੇ, ਛੋਟੇ ਕਿਸਾਨਾਂ ਦੇ ਬੱਚੇ ਜਿਹੜੇ ਕਿ ਸਰਕਾਰੀ ਸਕੂਲਾਂ 'ਚੋਂ ਪੜ੍ਹਦੇ ਆ, ਕਿਉਂਕਿ ਵੱਡੇ ਵੱਡਿਆਂ ਦੇ ਬੱਚੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਸਰਕਾਰੀ ਸਕੂਲਾਂ 'ਚੋਂ ਨਹੀਂ ਪੜ੍ਹਦੇ। ਇਹ ਤਾਂ ਵੱਡੇ ਵੱਡੇ ਪਹਾੜਾਂ ਵਾਲੇ ਸਕੂਲਾਂ 'ਚੋਂ ਜਿਹੜੇ ਪੜ੍ਹ ਕੇ ਆਉਂਦੇ ਆ, ਉਹਨਾਂ ਨੂੰ ਕੀ ਦਰਦ ਹੈ? ਕਿਉਂਕਿ ਉਹਨਾਂ ਦੇ ਜਿਹੜੇ ਅੱਜ ਤੱਕ ਮੁੱਖ ਮੰਤਰੀ ਬਣਦੇ ਰਹੇ ਆ, ਉਹ ਪਹਾੜਾਂ ਵਾਲੇ ਸਕੂਲਾਂ ਦੇ ਬਣਦੇ ਰਹੇ ਆ। ਇਹ ਪਹਿਲਾ ਮੁੱਖ ਮੰਤਰੀ ਆ ਸਰਦਾਰ ਭਗਵੰਤ ਸਿੰਘ ਮਾਨ, ਜਿਹੜਾ ਕਿ ਸਰਕਾਰੀ ਸਕੂਲ ਦੇ ਵਿੱਚੋਂ ਪੜ੍ਹ ਕੇ ਮੁੱਖ ਮੰਤਰੀ ਬਣਿਆ। ਸੋ ਇਸ ਲਈ ਗਰੀਬਾਂ ਦੇ ਲਈ, ਦਲਿਤਾਂ ਦੇ ਲਈ ਜੋ ਆਮ ਆਦਮੀ ਪਾਰਟੀ ਕੰਮ ਕਰ ਰਹੀ ਆ, ਪਿਛਲੇ ਦਿਨੀਂ ਤੁਹਾਨੂੰ ਪਤਾ ਕਿ ਕਿੰਨੇ ਆਜ਼ਾਦੀ ਤੋਂ ਬਾਅਦ ਅੱਜ ਤੱਕ ਜਿੰਨੇ ਵੀ ਸਾਡੇ ਐਡਵੋਕੇਟ ਜਨਰਲਾਂ ਦੀਆਂ ਜਿਹੜੀਆਂ ਪੋਸਟਾਂ ਸੀ, ਉਹਨਾਂ ਨੂੰ ਰਿਜ਼ਰਵ ਨਹੀਂ ਕੀਤਾ ਕਿਸੇ ਵੀ ਸਰਕਾਰ ਨੇ। ਭਾਵੇਂ ਕਾਂਗਰਸ ਆਈ, ਭਾਵੇਂ ਅਕਾਲੀ ਆਏ, ਭਾਵੇਂ BJP ਆਈ, ਕਿਸੇ ਸਰਕਾਰ ਨੇ ਪੂਰੇ ਸਟੇਟ ਦੇ ਵਿੱਚ, ਕਿਸੇ ਵੀ ਸਟੇਟ ਦੇ ਵਿੱਚ ਸਾਡੇ ਜਿਹੜੇ ਸਤਿਕਾਰਯੋਗ ਐਡਵੋਕੇਟ ਜਨਰਲ, ਉਹਨਾਂ ਦੀ ਰਿਜ਼ਰਵੇਸ਼ਨ ਨਹੀਂ ਕੀਤੀ ਸੀ। ਇਹ ਪਹਿਲੀ ਸਰਕਾਰ ਆ, ਮਾਨ ਸਾਹਿਬ ਦੀ ਸਰਕਾਰ, ਜਿਨ੍ਹਾਂ ਨੇ ਦਲਿਤਾਂ ਬਾਰੇ ਸੋਚਿਆ, ਉਹਨਾਂ ਦੀ ਉੱਥੇ ਰਿਜ਼ਰਵੇਸ਼ਨ ਵੀ ਕੀਤੀ। ਆ ਹਫ਼ਤਾ ਪਹਿਲਾਂ ਮਾਨ ਸਾਹਿਬ ਨੇ ਬਜਟ ਦੇ ਵਿੱਚ ਵੀ ਰੱਖ ਦਿੱਤਾ ਸੀ ਕਿ ਜਿੰਨੇ ਵੀ ਸਾਡੇ ਦਲਿਤ ਭਾਈਚਾਰੇ ਦੇ ਲੋਕ ਜਿਨ੍ਹਾਂ ਦੇ ਜਿਨ੍ਹਾਂ ਨੂੰ ਕਰਜ਼ਾ ਲਿਆ ਹੋਇਆ ਸੀ ਜਿਨ੍ਹਾਂ ਦਾ ਬੈਂਕਾਂ ਤੋਂ, ਉਹਨਾਂ ਦਾ ਉਹ ਸਾਰਾ ਕਰਜ਼ਾ, ਉਹ ਸਾਰੇ ਕਰਜ਼ੇ ਦੇ ਉੱਤੇ ਲੀਕ ਮਾਰੀ ਹੈ। ਇਹ ਪਹਿਲੀ ਸਰਕਾਰ ਆ ਜਿਹੜੀ ਦਲਿਤਾਂ ਬਾਰੇ ਸੋਚਦੀ ਆ। ਇਹੀ ਬਾਬਾ ਜੀ ਨਾਲ ਸਾਡੀ ਡਿਸਕਸ ਹੋਈ। ਇਹ ਕਹਿੰਦੇ ਵੀ ਅਸੀਂ ਇੰਨੇ ਪ੍ਰਭਾਵਿਤ ਆ ਤੇ ਅਸੀਂ ਚਾਹੁੰਦੇ ਆ ਕਿ ਇੱਥੋਂ ਵੀ ਜਿਹੜਾ ਐਮਐਲਏ ਬਣੇ, ਉਹ ਸੰਜੀਵ ਅਰੋੜਾ ਬਣੇ, ਆਮ ਆਦਮੀ ਪਾਰਟੀ ਦਾ ਬਣੇ, ਜਿਹੜੀ ਪਾਰਟੀ ਸਾਡੇ ਸਮਾਜ ਲਈ ਇੰਨਾ ਕੁਝ ਕਰ ਰਹੀ ਆ, ਜਿਹੜੀ ਪਾਰਟੀ ਸਾਡੇ ਦਲਿਤਾਂ ਦੇ ਉੱਚਾ ਚੱਕਣ ਦੇ ਲਈ ਇੰਨਾ ਕੁਝ ਕਰ ਰਹੀ ਆ। ਅੱਜ ਕਹਿੰਦੇ ਸਾਡਾ ਵੀ ਫਰਜ਼ ਆ ਕਿ ਅਸੀਂ ਉਸ ਪਾਰਟੀ ਦੀ ਖੁੱਲ੍ਹ ਕੇ ਸਪੋਰਟ ਕਰੀਏ, ਕਿਉਂਕਿ ਨਹੀਂ ਤਾਂ ਇਹ ਸੰਤ ਮਹਾਂਪੁਰਖ ਕਿਸੇ ਪਾਰਟੀ ਦੀ ਸਪੋਰਟ ਨਹੀਂ ਕਰਦੇ ਹੁੰਦੇ। ਸੰਤ ਮਹਾਂਪੁਰਖ ਸਭ ਦੇ ਸਾਂਝੇ ਹੁੰਦੇ ਆ। ਪਰ ਇਹ ਸੰਤ ਮਹਾਂਪੁਰਖ ਕਹਿੰਦੇ ਜਿੰਨਾ ਕੰਮ ਆਮ ਆਦਮੀ ਪਾਰਟੀ ਨੇ ਕੀਤਾ, ਜੇ ਅਸੀਂ ਅੱਜ ਇਸ ਘੜੀ ਦੇ ਵਿੱਚ ਉਹਨਾਂ ਦੇ ਨਾਲ ਆ ਕੇ ਨਾ ਖੜੇ, ਤਾਂ ਫਿਰ ਕੱਲ ਨੂੰ ਅਸੀਂ ਕਿਹੜੇ ਮੂੰਹ ਦੇ ਨਾਲ ਉਹਨਾਂ ਨੂੰ ਆਪਣੇ ਸਮਾਜ ਬਾਰੇ, ਹੋਰ ਜਿਹੜੇ ਸਾਡੀਆਂ ਮੰਗਾਂ ਨੇ, ਉਹਨਾਂ ਬਾਰੇ ਕਿਹੜੇ ਮੂੰਹ ਨਾਲ ਜਾ ਕੇ ਗੱਲ ਕਰਾਂਗੇ? ਤੇ ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜਸਪਾਲ ਨਾਥ ਜੀ ਦਾ। ਇਹ ਵੀ ਹੁਣ ਤੁਹਾਡੇ ਸਾਹਮਣੇ ਸਪੋਰਟ ਦੇ ਵਿੱਚ, ਸੰਜੀਵ ਅਰੋੜਾ ਜੀ ਦੀ ਸਪੋਰਟ ਦੇ ਵਿੱਚ ਤੁਹਾਡੇ ਨਾਲ ਚਾਰ ਸ਼ਬਦ ਸਾਂਝੇ ਕਰਨਗੇ ਬਾਬਾ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਤਾਂ ਅੱਜ ਅਸੀਂ ਜੇ ਇੱਥੇ ਬੈਠੇ ਹਾਂ, ਜਸਵੀਰ ਰਮਨ ਜੀ ਦੀ ਬਦੌਲਤ, ਜਿਨ੍ਹਾਂ ਨੇ ਸਾਡੀ ਜਿਹੜੀ ਮੁਲਾਕਾਤ
ਗਿਆਸਪੁਰਾ।
ਐਮਐਲਏ ਸਾਹਿਬ ਗਿਆਸਪੁਰਾ ਜੀ ਦੇ ਨਾਲ ਕਰਵਾਈ ਔਰ ਐਮਐਲਏ ਸਾਹਿਬ ਦਾ ਨੇਚਰ ਸੁਭਾਅ ਦੇਖ ਕੇ ਬਹੁਤ ਵਧੀਆ ਲੱਗਾ। ਤਾਂ ਇਹਨਾਂ ਨੇ ਫਿਰ ਸੰਜੀਵ ਅਰੋੜਾ ਜੀ ਨਾਲ ਬੈਠ ਕੇ ਗੱਲਬਾਤ ਕਰਾਈ। ਤਾਂ ਅੱਜ ਜੋ ਸਪੋਰਟ ਤੇ ਅਸੀਂ ਕਿਉਂ ਆਏ ਹਾਂ, ਕਿਉਂਕਿ ਸਾਨੂੰ ਆਪਣੇ ਨਿੱਜੀ ਕੰਮਾਂ ਦੇ ਨਾਲ ਨਹੀਂ ਹੈ, ਸਾਨੂੰ ਆਪਣੇ ਸਮਾਜ ਦੇ ਕੰਮਾਂ ਦੇ ਨਾਲ ਹੈ। ਸਮਾਜ ਦੇ ਕੰਮਾਂ ਵਾਸਤੇ ਜਦੋਂ Bhagwant Mann ਜੀ ਔਰ ਕੇਜਰੀਵਾਲ ਜੀ ਸਾਹਿਬ ਦੋਨੋਂ ਉੱਥੇ ਪਨੋਰਮਾ ਦਾ ਉਦਘਾਟਨ ਕਰਨ ਵਾਸਤੇ ਆਏ, ਤਾਂ 35 ਕਰੋੜ ਰੁਪਈਆ ਲਾ ਕੇ ਉਹਨਾਂ ਨੇ ਪਨੋਰਮਾ ਜਿਹੜੀ ਇਹ ਚਾਲੂ ਕਰਵਾਈ। ਤਾਂ ਉੱਥੇ ਅਸੀਂ ਉਹਨਾਂ ਨੂੰ ਇੱਕ ਅੱਠ ਪ੍ਰੋਜੈਕਟ ਦਿੱਤੇ ਤਾਂ ਤੀਰਥ ਵਾਸਤੇ। ਤੇ ਮੈਂ ਉਸ ਸਮੇਂ ਹੈਰਾਨ ਹੋ ਗਿਆ ਕਿ ਜਦੋਂ ਉਹ ਅੱਠ ਦੇ ਅੱਠ ਪ੍ਰੋਜੈਕਟ ਉਹ ਜੇ ਪਾਸ ਹੋ ਕੇ ਸਾਡੇ ਕੋਲ ਆ ਗਏ। ਤਾਂ ਇਸ ਦੇ ਨਾਲ ਹੀ ਮਾਨ ਸਾਹਿਬ ਨੇ ਉੱਥੇ ਇੱਕ ਗੱਲ ਕਹੀ ਕਿ ਮੇਰਾ ਇੱਕ ਮਨ ਦਾ ਸੁਪਨਾ ਹੈ ਕਿ ਜਿਸ ਤਰ੍ਹਾਂ ਹਰਿਮੰਦਰ ਸਾਹਿਬ ਨੂੰ ਗਲਿਆਰਾ ਯੋਜਨਾ ਦੇ ਅੰਦਰ ਲਿਆਂਦਾ ਗਿਆ ਹੈ, ਜਿਸ ਤਰ੍ਹਾਂ ਉਸ ਦਾ ਸੁੰਦਰੀਕਰਨ ਕੀਤਾ ਗਿਆ ਹੈ, ਮੈਂ ਇਸ ਦਾ ਵੀ ਸੁੰਦਰੀਕਰਨ ਕਰਨਾ ਚਾਹੁੰਦਾ ਹਾਂ। ਤਾਂ ਇਸੇ ਤਰ੍ਹਾਂ ਉਸੇ ਤਹਿਤ ਹੀ ਅਸੀਂ ਦੋ ਵਾਰ ਜਿਹੜੀ ਤੀਰਥ ਦੀ ਨਿਸ਼ਾਨਦੇਹੀ ਕਰਵਾਈ, ਮਗਰ ਜੋ ਨਿੱਜੀ ਲੋਕ ਜਿਨ੍ਹਾਂ ਦੇ ਨਿੱਜੀ ਸਵਾਰਥ, ਉਹਨਾਂ ਦੇ ਕਾਰਨ ਸਾਡੇ ਜੀਐਮ ਸਾਹਿਬ ਨੂੰ ਉਹਨਾਂ ਨੇ ਉੱਥੋਂ ਜਿਹੜਾ ਹੈ ਉਹ ਡਿਸਮਿਸ ਕਰਵਾ ਦਿੱਤਾ। ਉਸ ਦੇ ਕਾਰਨ ਜਿਹੜੇ ਸਾਰੇ ਕੰਮ ਜਿਹੜੇ ਆ ਤੀਰਥ ਦੇ ਰੁਕ ਗਏ। ਤਾਂ ਇਸ ਦੇ ਨਾਲ ਹੀ ਜੋ ਇੱਕ ਬਹੁਤ ਵਧੀਆ ਜਿਹੜਾ ਕੰਮ ਕੀਤਾ ਹੈ ਸਾਡੇ ਗਰੀਬਾਂ ਦਾ, ਉਹ ਹੈ ਕਿ ਜਿਹੜੀਆਂ ਰਜਿਸਟਰੀਆਂ, ਸਰਕਾਰੀ ਰਜਿਸਟਰੀਆਂ ਜਿਹੜੀਆਂ ਲਾਲ ਲਕੀਰ ਦੇ ਅੰਦਰ ਕਰਵਾਈਆਂ ਗਈਆਂ, ਉਸ ਦੇ ਲਈ ਮੈਂ ਖਾਸ ਕਰਕੇ ਜਿਹੜਾ ਹੈ ਮਾਨ ਸਾਹਿਬ ਦਾ ਧੰਨਵਾਦ ਕਰਦਾ ਹਾਂ। ਤਾਂ ਉਸ ਦੇ ਦੂਸਰੀ ਜਿਹੜੀ ਹੈ ਐਜੂਕੇਸ਼ਨ ਦੀ ਗੱਲ ਚੱਲਦੀ ਹੈ, ਕਿਸੇ ਸਮੇਂ ਇਹਨਾਂ ਹੀ ਸਕੂਲਾਂ ਦੇ ਵਿੱਚ ਬਹੁਤ ਬੁਰਾ ਹਾਲ ਹੁੰਦਾ ਸੀਗਾ। ਅੱਜ ਉਹਨਾਂ ਸਕੂਲਾਂ ਦੀ ਜਿਹੜੇ ਚ ਪੜ੍ਹਾਈ ਹੈ, ਉਹਨਾਂ ਜਿਹੜਾ ਪ੍ਰਬੰਧ ਹੈ, ਜਿਹੜਾ ਹੈ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਜਿਹੜਾ ਹੈ ਇਹਨਾਂ ਨੇ ਕਰ ਦਿੱਤਾ, ਕਿਉਂਕਿ ਅੱਜ ਗਰੀਬਾਂ ਨੂੰ ਇੱਕ ਐਜੂਕੇਸ਼ਨ ਦੀ ਲੋੜ ਹੈ ਔਰ ਐਜੂਕੇਸ਼ਨ ਤੇ ਉਹਨਾਂ ਬਹੁਤ ਵਧੀਆ ਕੰਮ ਕੀਤਾ। ਉਹਨਾਂ ਦੇ ਕੰਮ ਵੇਖ ਕੇ ਅਸੀਂ ਅੱਜ ਜਿਹੜਾ ਹੈ ਜੇ ਸੰਜੀਵ ਅਰੋੜਾ ਜੀ ਦੀ ਹਮਾਇਤ ਦੇ ਵਿੱਚ ਇੱਥੇ ਲੁਧਿਆਣੇ ਵਿੱਚ ਆਏ ਹਾਂ ਤੇ ਅਸੀਂ ਪੂਰੇ ਸਮਾਜ ਅੱਗੇ ਬੇਨਤੀ ਕਰਦੇ ਹਾਂ ਕਿ ਐਸੀ ਸਰਕਾਰ ਦੁਬਾਰਾ ਨਹੀਂ ਮਿਲਣੀ ਹੈ। ਕੋਈ ਵੀ ਗੱਲ ਹੈ, ਕੋਈ ਵੀ ਸਾਡੇ ਮਸਲੇ ਹਨ, ਤਾਂ ਅਸੀਂ ਜਿਹੜੀ ਇਹ ਬੈਠ ਕੇ ਉਹਨਾਂ ਦੇ ਕੋਲੇ ਲੈ ਕੇ ਜਾਈਏ, ਕਿਉਂਕਿ ਇਹ ਗੱਲ ਨਹੀਂ ਹੈਗੀ ਕਿ ਜਦੋਂ ਤੇ ਜੇ ਏਡੇ ਏਡੇ ਵੱਡੇ ਕੰਮ ਕਰ ਸਕਦੇ ਹਨ ਤਾਂ ਜਿਹੜੇ ਸਾਡੇ ਛੋਟੇ ਮੋਟੇ ਮਸਲੇ ਉਹ ਹੱਲ ਨਹੀਂ ਕਰਨਗੇ। ਤਾਂ ਇਸ ਚੀਜ਼ ਦਾ ਜਿਹੜਾ ਸਾਨੂੰ ਸੰਪੂਰਨ ਰੂਪ ਦੇ ਵਿੱਚ ਅਰੋੜਾ ਸਾਹਿਬ ਨੇ ਤੇ ਐਮਐਲਏ ਸਾਹਿਬ
ਗਿਆਸਪੁਰਾ।
ਗਿਆਸਪੁਰਾ ਜੀ ਨੇ ਸਾਨੂੰ ਸੰਪੂਰਨ ਵਿਸ਼ਵਾਸ ਦਿੱਤਾ ਕਿ ਅੱਗੇ ਵੀ ਜਿਹੜੇ ਅਧੂਰੇ ਕੰਮ ਹੋਣਗੇ, ਉਹਨਾਂ ਨੂੰ ਅਸੀਂ ਜਦੋਂ ਵੀ ਤੁਸੀਂ ਆਓਗੇ ਤੁਹਾਡੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਤਾਂ ਇਸ ਕਰਕੇ ਅੱਜ ਅਸੀਂ ਪੂਰੇ ਸਮਾਜ ਅੱਗੇ ਬੇਨਤੀ ਕਰਦੇ ਹਾਂ ਕਿ ਜੇ ਅਸੀਂ ਅੱਜ ਸਾਥ ਦੇਵਾਂਗੇ, ਕਿਉਂਕਿ ਸਾਥ ਦੇ ਨਾਲ ਸਾਥ ਹੁੰਦਾ ਹੈ। ਜੇ ਅਸੀਂ ਇੱਕ ਮਾਨ ਸਾਹਿਬ ਦਾ ਸਾਥ ਦੇਵਾਂਗੇ, ਸੰਜੀਵ ਅਰੋੜਾ ਜੀ ਦਾ ਸਾਥ ਦੇਵਾਂਗੇ, ਤਾਂ ਉਹ ਵੀ ਜਿਹੜਾ ਸਾਡਾ ਸਾਥ ਦੇਣਗੇ। ਇਸ ਕਰਕੇ ਅਸੀਂ ਹਮਾਇਤ ਦੇ ਵਿੱਚ ਆਏ ਹਾਂ। ਤਾਂ ਜਿੰਨੀ ਵੀ ਸਾਡੀ ਸੰਗਤ ਹੈ, ਜਿੰਨਾ ਵੀ ਸਾਡਾ ਸਮਾਜ ਹੈ, ਉਹਨਾਂ ਅੱਗੇ ਅਸੀਂ ਬੇਨਤੀ ਘਰ ਘਰ ਜਾ ਕੇ ਕਰ ਰਹੇ ਹਾਂ ਤੇ ਇਸ ਸਟੇਜ ਤੋਂ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਅਸੀਂ ਆਪਣੀ ਵੋਟ ਨੂੰ ਨਾ ਗਵਾਈਏ, ਨਾ ਗਵਾਉਂਦੇ ਹੋਏ ਸੰਜੀਵ ਅਰੋੜਾ ਦੇ ਹੱਕ ਦੇ ਵਿੱਚ ਜਿਹੜਾ ਹੈ ਆਪਾਂ ਸਾਰੇ ਵੋਟ ਪਾ ਕੇ ਉਹਨਾਂ ਨੂੰ ਜਿਤਾਈਏ।
ਝਾੜੂ।
ਤੇ ਮੈਂ ਵਾਅਦਾ ਕਰਦਾ ਹਾਂ ਕਿ ਸੰਜੀਵ ਅਰੋੜਾ ਜੀ ਇੱਥੋਂ ਜਿੱਤ ਕੇ ਜਾਣਗੇ ਔਰ ਕੋਈ ਵੀ ਜਿਹੜੀ ਤਾਕਤ ਹੈ ਇਹਨਾਂ ਨੂੰ ਹਰਾ ਨਹੀਂ ਸਕਦੀ। ਜੈ ਵਾਲਮੀਕੀ।